ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਪਹੁੰਚੇ ਹਾਂ ਦੋਸਤੋ। ਤਾਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਇਸ ਘਰੋਂ ਦਿਖਾਏ ਆ। ਅੱਜ ਦੋ ਮੱਝਾਂ ਦਿਖਾਉਣੀਆਂ ਦੋਸਤੋ, ਤਿੰਨ ਵਹਿੜਾਂ ਹੋਣਗੀਆਂ, ਟੋਟਲ ਪੰਜ ਪਸ਼ੂ ਦਿਖਾਉਣੇ ਆ। ਪੰਜੇ ਪਸ਼ੂ ਦੋਸਤੋ ਸੂਏ ਸਵਾਏ ਆ। ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਝੰਡਾ ਸਿੰਘ ਦੇ ਨਾਲ ਗੱਲਬਾਤ ਕਰਕੇ। ਅੱਜ ਸੌਰੀ ਦੋਸਤੋ, 5 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ 11 ਕੁ ਵਜੇ ਦਾ ਸਮਾਂ ਹੈ। ਸੋ ਪਸ਼ੂ ਦੋਸਤੋ ਜਿੰਨੇ ਵੀ ਦਿਖਾ ਦਾਂਗੇ, ਬਿਲਕੁਲ ਨਰਕ ਪਰਖ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ ਦਿਖਾਏ ਗਏ ਪਸ਼ੂਆਂ ਦੀ। ਜੇਕਰ ਦੋਸਤੋ ਕੋਈ ਗੱਭਣ ਪਸ਼ੂ ਹੁੰਦਾ ਤੇ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਸੋਏ ਸੋਏ ਨਗਦੀ ਆ, ਦੋ ਡੰਗ ਚੋ ਕੇ ਤਸੱਲੀ ਨਾਲ ਭਰਾ ਕੇ ਆਪਦੀ ਤਸੱਲੀ ਕਰ ਲਿਆ ਕਰੋ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਆਓ ਲੈਨੇ ਆ ਡਿਟੇਲ ਵੀਰ ਝੰਡਾ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ।
ਅੱਛਾ, ਤੇ ਝੰਡਾ ਸਿੰਘ ਅੱਜ ਪਸ਼ੂ ਪੰਜ ਵਿਕਾਊ ਆਪਣੇ ਕੋਲ?
ਹਾਂਜੀ ਵੀਰ ਜੀ, ਅੱਜ ਪੰਜ ਪਸ਼ੂ ਆ ਜੀ। ਹਾਂਜੀ।
ਦੋ ਮੱਝਾਂ ਤੇ ਤਿੰਨ ਗਾਵਾਂ।
ਹਾਂਜੀ, ਤਿੰਨ ਵੈੜਾਂ ਤੇ ਦੋ ਮਹੀਆਂ ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਸੂਏ ਸਵਾਏ ਆ ਜੀ।
ਸੋਏ ਸਵਾਈ ਇਹ ਸਾਰੇ ਕੋਈ ਗੱਭਣ? ਅੱਛਾ,
ਬਾਕੀ ਹੈ ਚਲੋ ਕਰਮਾਂ ਵਾਲੀਆਂ ਅੱਜ ਸਿਰਾ ਹੀ ਆ ਜਿੰਨੀਆਂ ਵੀ ਆ ਨਾ, ਡੰਗਰ ਜਿੰਨੇ ਵੀ ਆ, ਮਾਲਕ ਦੀ ਮਿਹਰ ਆ ਸੱਚੇ ਪਾਤਸ਼ਾਹ, ਜਿੰਨੇ ਜੋਗੀਆਂ ਵਧੀਆ ਵਾ।
ਓਕੇ, ਹਾਂ ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਆਜੋ ਸ਼ੁਰੂਆਤ ਕਰ ਲਈਏ ਫਿਰ, ਇਧਰੋਂ ਮੱਝਾਂ ਤੋਂ ਕਰ ਲਈਏ।
ਹਾਂਜੀ, ਮੈਂ ਤੋਂ ਕਰ ਲੂੰਗਾ।
ਲਓ ਜੀ, ਇਹ ਪਹਿਲੇ ਨੰਬਰ ਤੇ ਜਿਹੜੀ ਆ ਮੈਂ ਆਪਣੇ ਕੋਲ ਮੱਝ ਆ, ਇਹਦੀ ਡਿਟੇਲ ਕੀ ਆ?
ਹਾਂਜੀ, ਇਹ ਵੀਰ ਜੀ ਤੀਜਾ ਸੂਆ ਐਰਕੀ ਸੂਈ ਆ।
ਅੱਛਾ ਜੀ।
ਬਾਕੀ ਆ ਵੀ ਚਲੋ ਫੇਸ ਕੁਆਲਿਟੀ ਤੋਂ ਵੀ ਐ ਯਕੀਨ ਕਰ ਲੈ, ਪਿਛਲੇ ਨਾ ਮੰਨ ਲਓ ਪਿਛਲੇ ਸੂਏ ਨਾ ਇਹ ਬੰਦੇ ਹਰਿਆਣਿਓਂ ਲੈ ਕੇ ਆਏ ਸੀ ਮੱਝ।
ਹਾਂ ਹਾਂ ਹੂੰ ਹੂੰ
ਹੁਣ ਇਹਦੇ ਥੱਲੇ ਵੀਰ ਜੀ 12 ਲੀਟਰ ਦੁੱਧ ਬਿਲਕੁਲ ਕੰਡੇ ਵਾਲਾ ਤਿਆਰ ਜੀ।
ਅੱਛਾ ਜੀ।
ਆਪਣੇ ਕੋਈ ਇੱਥੇ ਕੋਈ ਵੀਰ ਭਰਾ ਆਵੇ, ਦੋ ਡੰਗ ਰਵੇ, ਰਹਿਣ ਦਾ ਬਹਿਣ ਦਾ ਆਪਣਾ ਸਾਰਾ ਉਹਦਾ ਵੀਰ ਭਰਾ ਦੀ ਆਪਾਂ ਜਿਹੋ ਜਿਹੀ ਰੁੱਖੀ ਮਿੱਸੀ ਖਾਣੇ ਖਵਾਵਾਂਗੇ।
ਅੱਛਾ, ਹਾਂ ਹਾਂ
ਬਾਕੀ ਤਸੱਲੀ ਕਰਕੇ ਵੀਰ ਜੀ ਆਪਣੇ ਕੋ ਖੜੇ, ਕਿਉਂ ਠੰਡ ਠੁੰਡ ਤੁਹਾਨੂੰ ਪਤਾ ਦੂਰ ਨੇੜੇ ਡੰਗਰ ਜਾਂਦਾ, ਮੁੜ ਕੇ ਜਾ ਕੇ ਕਈ ਨੂੰ ਕਿਲੋ ਖੰਡ ਘਟ ਗਿਆ, ਉਹ ਆਪਾਂ ਚਲੋ ਕਹਿ ਨਹੀਂ ਸਕਦੇ।
ਹਾਂ ਹਾਂ ਹਾਂ।
ਇੱਥੇ ਆਪਾਂ ਦੋ ਡੰਗ ਕੰਡੇ ਤੇ ਬਣਾਵਾਂਗੇ।
ਸੂਆ ਕਿੰਨਵਾਂ ਜੀ ਇਹ?
ਇਹ ਸੂਆ ਵੀਰ ਜੀ ਤੀਜਾ ਸੂਈ ਆ। ਹਾਂਜੀ ਹਾਂਜੀ ਹਾਂਜੀ,
ਤੀਜਾ ਸੂਆ। ਲਓ ਜੀ, ਤੀਜਾ ਸੂਆ, ਦਿਨ ਕਿੰਨੇ ਦੱਸਿਆ?
ਇਹਨੂੰ ਦਿਨ ਅੱਜ ਵੀਰ ਜੀ ਹੋ ਗਏ ਆ ਮੇਰੇ ਹਿਸਾਬ ਨਾਲ 15-16 ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ।
ਠੀਕ ਆ ਜੀ।
ਹਾਂਜੀ,
15 ਦਿਨਾਂ ਦੀ ਸੂਈ, ਬੱਚਾ ਮਗਰ ਕੀ ਹੈ ਇਹਦੇ?
ਇਹਦੇ ਕੱਟਾ ਵਾ ਜੀ, ਮੇਲ ਕਾਫ।
ਮਗਰ ਕੱਟਾ ਹੈ।
ਹਾਂਜੀ ਹਾਂਜੀ ਹਾਂਜੀ, ਨੈਟ ਹਾਜ਼ਰ ਵੀਰ ਜੀ, ਦੋ ਡੰਗ।
ਤੇ 12 ਕਿਲੋ ਹੈ ਨੈਟ ਹਾਜ਼ਰ। ਲਓ ਜੀ, ਖੁੱਲ ਗਏ।
ਹਾਂਜੀ,
ਹਾਂਜੀ, 12 ਕਿਲੋ ਦੋਸਤੋ ਦੁੱਧ ਜਿਹੜਾ ਹੁਣ ਨੈਟ ਹਾਜ਼ਰ ਆ, 15 ਦਿਨਾਂ ਦੀ ਸੂਈ ਦੇ ਥੱਲੇ, ਮਗਰ ਕੱਟਾ ਹੈ ਮੇਲ ਕਾਫ, ਤੇ ਤੀਜਾ ਸੂਆ ਇਹ ਮੱਝ ਸੂਈ ਆ। ਸੋ ਪੂਰੀ ਦਿਖਾਉਣੇ ਆ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ, ਠੀਕ ਆ ਜੀ। ਹਾਂ, ਠੀਕ ਆ ਜੀ। ਸੋ ਪਲੀ ਪੁਲੀ ਚੰਗੀ ਆ, ਜਿੰਨੀ ਆ ਕਰਮਾਂ ਵਾਲੀ ਰਾਜੀ ਆ, ਵਜਨ ਵੁਜਨ ਪੂਰਾ ਮੈਂ ਦਾ।
ਡੱਕ ਪੁੱਤ ਡੱਕ, ਡੱਕ ਫੇਸ ਵਿਖਾ।
ਆਹ ਦੇਖੋ, ਠੀਕ ਆ। ਆਹ ਲੈ, ਆਹ ਲੰਮਾ ਲੰਮਾ ਤੋਰ, ਲੰਮਾ ਡੱਕਣਾ ਕਿਹੜੀ ਕੋਲੋਂ, ਲੰਮਾ ਤੋਰ।
ਲੰਮਾ ਤੋਰ, ਡੱਕੀ ਨਹੀਂ ਜਾਣਾ ਇਹਨੇ।
ਆਹ ਆਹ ਲਓ।
ਬੱਚਾ ਨਾਲ ਖੋਲ ਲੈਣਾ ਸੀ ਯਾਰ, ਬੱਚਾ ਨਾਲ ਖੋਲ ਲਿਆ ਕਰੋ, ਕਾਹਲੀ ਪੈਂਦੀ। ਬਾਕੀ ਸੰਧੂ ਸਾਹਿਬ ਚਵਾਈ ਕਰਮਾਂ ਵਾਲੀ ਨੂੰ ਬਹੁਤ ਲੱਗੀ ਆ।
ਅੱਛਾ ਜੀ।
ਹਾਂਜੀ, ਮਜ਼ੇ ਆ ਜਾਂਦੇ ਆਗੇ ਥੱਲੇ ਜਦੋਂ ਚੋਣ ਬਹਿ ਜਾਈਏ ਕਿਤੇ, ਮੋਟੀ ਮੋਟੀ ਪੂਰੀ ਧਾਰ ਆ।
ਹਾਂ ਹਾਂ, ਠੀਕ ਆ।
ਹਾਂਜੀ, ਕੱਦ ਵਜਨ ਵੀ ਇਹ ਆ ਵੀ ਮੰਨ ਲਓ ਗਰੰਟੀ ਨਾਲ ਸੰਧੂ ਸਾਹਿਬ ਤੀਜਾ ਸੂਆ ਵਾ।
ਤੇ
ਹਾਂਜੀ।
ਕੀ ਡਿਮਾਂਡ ਕੀ ਕਰਦੇ ਆ?
ਡਿਮਾਂਡ ਵੀਰ ਜੀ ਦੁੱਧ ਦੇ ਹਿਸਾਬ ਨਾਲ ਤੇ ਆਪਾਂ ਲੱਖ ਵੀ ਕਰ ਲਈਏ ਜਾਇਜ਼ ਆ, ਪਰ ਆਪਾਂ ਇੰਨਾ ਨਹੀਂ ਕਰਨਾ, ਆਪਾਂ 86,000 ਦੀ ਝੋਟੀ ਦੇਣੀ ਆ।
ਹਾਂ।
ਹਾਂਜੀ, 86,000 ਦੀ ਝੋਟੀ। ਬਾਕੀ ਇਹ ਕੋਈ ਵੀਰ ਵਹਿਮ ਕਰਦੇ ਵੀ ਇਹ 12 ਦੱਸਣ ਦਾ ਆ ਤੇ 10 ਹੋਊਗਾ, 12 ਹੀ ਆਪਾਂ ਕੰਡੇ ਵਾਲਾ ਮਨਾਵਾਂਗੇ, ਇੱਥੇ ਦੋ ਡੰਗ ਵੀਰ ਰਹਿ ਕੇ ਆਪਦੀ ਤਸੱਲੀ ਕਰਨ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, 12 ਕਿਲੋ 86,000 ਮੁੱਲ ਆ।
ਹਾਂਜੀ।
ਠੀਕ ਆ, ਲੈਣ ਦੇਣ 86,000
ਮੈਂ ਤਾਂ ਵੈਸੇ ਸੰਧੂ ਸਾਹਿਬ ਲੱਖ ਦੀ ਆ, ਪਰ ਆਪਾਂ ਨੂੰ ਜਾਇਜ਼ ਆਈ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਆ। ਠੀਕ ਆ ਜੀ, ਜੇ ਜਾਇਜ਼ ਆ ਜੀ, ਕੋਈ ਨਹੀਂ, ਜਾਇਜ਼ ਦਈਏ ਆਪਾਂ ਕੇ।
ਠੀਕ ਆ ਨਾ ਗੱਲ? ਹਾਂਜੀ ਹਾਂਜੀ ਹਾਂਜੀ। ਵੇਖੋ ਇਹਨੂੰ ਕੋਈ ਮਾੜਾ ਜਿਹਾ ਮੂੰਹ ਕਰ, ਇਹਨੂੰ ਫੇਸ ਵਿਖਾ ਝੋਟੀ ਦਾ। ਆਹ ਵੇਖੋ, ਇੱਕ ਨਾ ਪਹਿਲਾਂ ਕੋਈ ਮੁੜ ਕੇ ਵੀਰ ਮਗਰੋਂ ਕਰਦਾ ਇੱਥੇ ਆਣ ਕੇ ਸੰਧੂ ਸਾਹਿਬ, ਇੱਕ ਨਾ ਸਿੰਗ ਦਾ ਮਾੜਾ ਜਿਹਾ ਖੋਲ ਲੱਥਾ ਜੀ, ਆਪਾਂ ਪਹਿਲਾਂ ਤੁਹਾਨੂੰ ਪਤਾ ਦੱਸ ਦਿੰਦੇ ਹੁੰਦੇ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਇਹ ਇੱਧਰ ਬਰੀਡ ਬਹੁਤ ਲੱਗੀ ਜੇ ਕਰਮਾਂ ਵਾਲੀ ਨੂੰ।
ਹਾਂ ਹਾਂ ਹਾਂ, ਆ ਲਓ।
ਇੱਧਰ ਵੇਖੋ, ਆਹ ਵੇਖੋ। ਹਾਂਜੀ, ਤੇ ਵਧੀਆ ਵੀਰ ਜੀ ਐ, ਮੈਂ ਨਾ ਕੋਈ ਇੱਕ ਦੋ ਧਾਰਾਂ ਦਾ ਵੀ ਫਰਕ ਨਾ ਆਊਗਾ ਕੋਈ।
ਹਾਂ। ਬਾਕੀ ਜਵਾਬ ਸਮਾ ਚੰਗਾ, ਧਾਰ ਧੂਰ ਚੰਗੀ ਹੈ ਮੋਟੀ। ਲਓ ਜੀ, ਅਗਲੀ ਜਿਹੜੀ ਆ ਮੱਝ ਆ ਗਈ ਆਪਣੇ ਕੋਲ।
ਹਾਂਜੀ, ਇਹ ਵੀਰ ਜੀ ਇਹ ਵੀ ਦੂਜਾ ਸੂਆ ਵਾ ਝੋਟੀ, ਤੇ ਬਾਕੀ ਚਬਾ ਪਸਮਾ ਵੀਰ ਜੀ ਇਹਦਾ ਵੀ ਬਹੁਤ ਵਧੀਆ ਵਾ।
ਅੱਛਾ ਜੀ। ਹਾਂ ਹਾਂ,
ਇਹਨੂੰ ਹੋ ਗਏ ਅੱਜ 20 ਤੋਂ 25 ਦਿਨ ਸੂਈ ਨੂੰ।
25 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਦੂਜਾ ਸੂਆ ਵਾ।
ਆ ਦੂਜਾ ਸੂਆ। ਅੱਛਾ, ਇਹਦੇ ਮਗਰ ਕੀ ਬੱਚਾ?
ਇਹਦੇ ਮਗਰ ਵੀ ਕੱਟਾ ਹੀ ਆ ਵੀਰ ਜੀ।
ਕੱਟਾ ਮਗਰ ਹੈ।
ਹਾਂਜੀ ਹਾਂਜੀ।
ਠੀਕ ਆ,
ਬਾਕੀ ਇਹ ਵੀ ਝੋਟੀ ਬਹੁਤ ਕਰਮਾਂ ਵਾਲੀ ਸੋਹਣੀ, ਚਵਾ ਚੂ ਦੀ ਇਹ ਵੀ ਬਹੁਤ ਵਧੀਆ, ਬਿਲਕੁਲ ਖਰੀ ਆ।
ਠੀਕ ਆ ਜੀ। ਹਾਂ, ਦੁੱਧ ਕਿੰਨਾ ਉਹਨਾਂ ਦੇ ਥੱਲੇ?
ਹਾਂਜੀ ਹਾਂਜੀ। ਵੀਰ ਜੀ ਦੁੱਧ ਨਾ ਮੰਨ ਲਓ ਇਹਦੇ ਥੱਲੇ 9 ਕਿਲੋ ਦੁੱਧ ਵੀਰ ਜੀ, ਕੰਡੇ ਵਾਲਾ ਲਾ ਲਓ, ਗੜਵੀ ਵਾਲਾ ਲਾ ਲਓ, ਮਿਣ ਕੇ ਆਪਾਂ ਦੋ ਡੰਗ ਦਵਾਂਗੇ।
ਹਾਂ, 9 ਕਿਲੋ।
ਹਾਂਜੀ ਹਾਂਜੀ, 9 ਕਿਲੋ।
ਠੀਕ ਆ।
ਕਈ ਵੀਰ ਇਹ ਵੀ ਸਵਾਲ ਕਰਨਗੇ ਵੀ ਨਿੱਕੀ ਆ, ਜਿੰਨੀ ਇਹ ਕਰਮ ਵਾਲੀ ਨਿੱਕੀ ਨਾ ਉਨੀ ਤਿੱਖੀ ਜੇ ਕੁੰਡੀ ਕੰਡੀ ਦਾ।
ਵੀ ਹਾਈਟ ਸਮੱਧਰ ਜੀ ਆ, ਹਾਈਟ ਮੀਡੀਅਮ ਜੀ ਆ।
ਹਾਂਜੀ ਹਾਂਜੀ ਹਾਂਜੀ। ਚਵਾ ਦਾ ਇਹਦਾ ਵੀ ਸੰਧੂ ਸਾਹਿਬ ਬੜਾ ਸਵਾਦ ਆਉਂਦਾ ਜੇ ਥੱਲਿਓਂ ਚੋਣ ਲੱਗਿਆ, ਐ ਮੋਘੇ ਵਰਗਾ ਵਾ।
ਠੀਕ ਆ।
ਹਾਂਜੀ ਹਾਂਜੀ
ਲਓ ਦੋਸਤੋ, ਚਵਾ ਪਸਮਾ ਦੀ ਚੰਗੀ ਦੱਸ ਰਿਹਾ ਬਾਈ, ਤੇ ਆਣ ਕੇ ਕੋਈ ਭਰਾ ਕੇ ਆਪਦੀ ਤਸੱਲੀ ਕਰੇ।
ਹਾਂਜੀ
ਠੀਕ ਆ।
ਹਾਂਜੀ
ਤੇ 9 ਕਿਲੋ ਧਾਰਾਂ ਜਿਹੜੀਆਂ ਤੇ ਥੱਲੇ ਹੁਣ ਹੈਗੀਆਂ ਨੇ 9 ਕਿਲੋ, ਤੇ ਮਗਰ ਨੀਲੀ ਦਾ ਜਿਹੜਾ ਬੱਚਾ ਇਹਦੇ ਮਗਰ ਕੱਟਾ ਨੀਲੀ ਦਾ।
ਹਾਂਜੀ ਹਾਂਜੀ।
ਆ ਲਓ।
ਠੰਡੀ ਠੁੰਡੀ ਪੂਰੇ ਤੋਂ ਚਵਾ ਚੂ ਸੰਧੂ ਸਾਹਿਬ ਬਹੁਤ ਵਧੀਆ ਵਾ।
ਠੀਕ ਆ।
ਹਾਂਜੀ ਹਾਂਜੀ। ਮੱਥਾ ਥੋੜਾ ਜਿਹਾ ਮੰਨ ਲਓ ਚਿੱਟਾ ਜਿਹਾ ਪੂਛ ਆ, ਬਾਕੀ ਮੈਂ ਉਸ ਤਰ੍ਹਾਂ ਪੂਰੀ ਐ ਝੋਟੀ ਬਹੁਤ ਵਧੀਆ ਵਾ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਮਿੱਠੀ ਮੁੱਠੀ ਆ। ਹਾਂਜੀ
ਇਹਦਾ ਮੁੱਲ ਕੀ ਕਰਦੇ ਆ ਜੀ?
ਵੀਰ ਜੀ ਮੁੱਲ ਇਹਦਾ ਆਪਾਂ ਨਾ ਮੁੱਲ ਜ਼ਿਆਦਾ ਚਲੋ ਇਹ ਆ ਵੀ ਆਪਾਂ ਨਹੀਂ ਕੋਈ ਵੀ ਮੁੱਲ ਨਹੀਂ ਕਰਨਾ।
ਹੂੰ,
ਹਾਂ ਨਾ ਹੀ ਮੈਂ ਆਪਾਂ 66,000 ਦੀ ਝੋਟੀ ਦੇ ਦਈਏ।
66 ਦੀ।
ਹਾਂਜੀ ਹਾਂਜੀ। ਦੁੱਧ 10 ਕਿਲੋ ਸੰਧੂ ਸਾਹਿਬ ਹੈਗਾ ਵਾ, ਪਰ ਆਪਾਂ ਇਹ ਆ ਵੀ 9 ਕਿਲੋ ਦੀ ਆਪਣੀ ਕੋਈ ਫੁੱਲ ਗਰੰਟੀ ਲੈ ਲੇ, ਦੋ ਡੰਗ ਚੋਲੇ ਇੱਥੇ ਇੱਥੇ ਦੀ ਆਪਣੀ ਸੰਧੂ ਸਾਹਿਬ ਫੁੱਲ ਗਰੰਟੀ ਹੋਊਗੀ।
ਹੂੰ ਹਾਂ ਹਾਂ, ਜਾਇਜ਼ ਕਰ ਦਈਏ, ਜਾਇਜ਼ ਕਰ ਦਈਏ।
ਹਾਂਜੀ, ਚਲੋ ਜਾਇਜ਼ ਨੂੰ ਇਹ ਗੱਲ ਮਾਨਤਾਨ ਕੋਈ ਨਹੀਂ, 1000 ਰੁਪਈਆ ਘੱਟ ਕਰ ਦਾਂਗੇ, 65 ਦੀ ਦੇ ਦਈਏ।
65 ਦੀ ਦੇ ਦਈਏ।
ਅੱਛਾ ਜੀ।
ਹਾਂਜੀ, ਉਸ ਤਰ੍ਹਾਂ ਝੋਟੀ ਸੰਧੂ ਸਾਹਿਬ ਦੁੱਧ ਵਾਲੀ ਜੇ ਝੋਟੀ, ਇਹ ਗੱਲ ਹੈ ਕਿ ਵੈਸੇ ਚਲੋ 70 ਦੀ ਆ, ਆਪਾਂ ਨੂੰ ਚਲੋ ਜਾਇਜ਼ ਵੀਰ ਭਰਾ ਨੇ ਦਿੱਤੇ ਆ, ਤੇ ਦਿੱਤੀ ਆਪਾਂ ਨੂੰ, ਤੇ ਆਪਾਂ ਤਾਂ ਹੀ ਜਾਇਜ਼ ਹੀ ਸੰਧੂ ਸਾਹਿਬ ਦੇਣੀ ਆ।
ਹੂੰ
ਹਾਂਜੀ ਹਾਂਜੀ, ਦੁੱਧ ਹੈਗਾ ਜੀ ਇੰਨਾ, ਮੰਨ ਲਓ 10 ਹੀ ਮੰਨ ਕੇ ਕੋਈ ਕਰ ਲੇ।
65, ਠੀਕ ਆ, 65 ਦੀ।
ਹਾਂਜੀ ਹਾਂਜੀ, 65 ਦੀ ਦੇ ਦਈਏ।
ਠੀਕ ਆ ਜੀ, ਠੀਕ ਆ, 65,000 ਦੀ ਦੋਸਤੋ ਇਹ ਜਿਹੜੀ ਹੋ ਜੂਗੀ ਝੋਟੀ।
ਹਾਂ ਨਾ, ਹਾਂਜੀ ਠੀਕ ਹੈ। ਹਾਂਜੀ
ਤੇ ਅਗਲੀਆਂ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨ ਵਹਿੜਾਂ ਨੇ। ਤੇ ਆ ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਆਪਣੇ ਕੋਲ ਆ ਗਈ ਆ।
ਇਹ ਵੀਰ ਜੀ ਇਹ ਨਾ ਦੂਜਾ ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਆ ਜੇ।
ਆਹਾ।
ਹਾਂਜੀ ਹਾਂਜੀ, ਨਾਲ ਅਜੇ ਆ ਵੇਖੋ ਵੀ ਮਾਰੋ ਸ਼ਾਹੀਵਾਲ ਦਾ ਵੱਛਾ ਵਾ ਕਿ ਜਵਾਕ ਮੰਨ ਲਓ ਅੱਜ ਤੁਸੀਂ ਪੰਜਵਾਂ ਕੁ ਦਿਨ ਮੰਨ ਲਓ ਇਹਨੂੰ ਲਾ ਲਓ।
ਆ
ਦੁੱਧ ਇਹਦੇ ਥੱਲੇ ਸੰਧੂ ਸਾਹਿਬ 8 ਕਿਲੋ ਹੈਗਾ ਜੀ।
8 ਕਿਲੋ।
ਹਾਂਜੀ, 8 ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ, ਕੋਈ ਵੀਰ ਦੋ ਡੰਗ ਚੋਲੇ।
ਹੂੰ ਹੂੰ
ਆਪਣੀ ਤੇ ਇਹੋ ਰਿਕੁਐਸਟ ਹੁੰਦੀ ਵੀਰ ਜੀ ਵੀ ਚੋਇਆ ਕਰੋ ਦੋ ਡੰਗ ਡੰਗਰ, ਠੀਕ ਹੈ ਨੀ ਗੱਲ?
ਹੂੰ
ਕਿਉਂ ਮੁੜ ਕੇ ਆਪਾਂ ਕਹੇ ਜੋ ਮੰਨ ਲਓ ਕਈ ਵਾਰੀ ਤੁਹਾਨੂੰ ਪਤਾ ਜਾ ਕੇ 100 ਗੱਡੀ ਗੁੱਡੀ ਠੰਡ ਠੁੰਡ ਹੈਗੀ ਆ, ਤੇ ਮੁੜ ਕੇ ਫਿਰ ਆਪਾਂ ਅਗਲੇ ਨੂੰ ਕਹਿਣ ਜੋਗੇ ਨਹੀਂ ਰਹਿੰਦੇ।
ਹਾਂ ਹਾਂ, ਠੀਕ ਆ। ਸੂਆ ਦੂਜਾ,
ਹਾਂਜੀ ਹਾਂਜੀ ਹਾਂਜੀ, ਦੂਆ ਹਾਂਜੀ ਸੂਆ ਦੂਜਾ ਵਾ।
ਦੂਜਾ ਸੂਆ, ਬੱਚਾ ਹੀ ਮਗਰ ਨਾ।
ਹਾਂਜੀ ਹਾਂਜੀ, ਵੱਛਾ ਹੀ ਥਣ ਥੁਣ ਉਤਰਾਂ ਸੰਧੂ ਸਾਹਿਬ ਵੇਖੋ ਠੰਡੀ ਠੁੰਡੀ ਬੜੀ ਉਤਰਾਂ ਕਰਮ ਵਾਲੀ ਆ ਵੇਖੋ, ਆ ਵੇਖੋ ਥਣ ਥੁਣ ਵੇਖੋ ਦੂਰਾ ਦੂਰਾ ਕਰਮ ਵਾਲੀ ਨੂੰ।
ਹਾਂ ਹਾਂ, ਲੈ
ਚਲੋ ਹਾਂਜੀ ਹਾਂਜੀ
ਲਓ ਦੋਸਤੋ, ਮੱਝਾਂ ਦਾ ਥਾਣਾ ਤੇ ਪੂਰਾ ਲੰਬਾਈ ਦੇ ਵਿੱਚ ਲੰਬਾ ਥਾਣਾ।
ਹਾਂਜੀ, ਤੇ
ਤੇ ਆਹ ਵੈੜ ਵੇਖੋ ਤੁਸੀਂ, ਠੀਕ ਆ।
ਹਾਂਜੀ ਠੰਡੀ ਠੁੰਡੀ ਬਹੁਤ ਸੰਧੂ ਸਾਹਿਬ ਇਹ।
ਹੂੰ
ਬਾਕੀ ਚਲੋ ਇਹ ਆ ਵੀ ਹੁਣ ਦੁੱਧ 8 ਕਿਲੋ, ਚਲੋ ਜੇ ਕੋਈ ਚੰਗੀ ਸੇਵਾ ਕਰ ਲੂ 10 ਪਵਾ ਦੂਗੀ ਕਰਮਾਂ ਵਾਲੀ।
ਹਾਂ ਹਾਂ ਹਾਂ, ਹੈ ਹੌਲੀ ਜੀ ਹਨਾ।
ਤੇ ਹਾਂਜੀ ਬਹੁਤ ਹੀ ਮੰਨ ਲਓ ਵੀ ਬਾਜੀ ਜੀ ਕਈ ਵਾਰ ਮੰਨ ਲਓ ਆਖ ਦਿੰਦੇ ਆ ਵੀ, ਪਰ ਥੱਲਾ ਬੜਾ ਕਰਮਾਂ ਵਾਲੀ ਨੂੰ ਲੱਗਾ ਜੀ।
ਹਾਂ ਹਾਂ, ਲਓ ਵੀ ਦੋਸਤੋ, ਦੂਜਾ ਸੂਆ, 9 ਕਿਲੋ, 8 ਕਿਲੋ, 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਥਣ ਥੁਣ ਵੇਖੋ ਕਿੱਡਾ। ਹਾਂਜੀ ਹਾਂਜੀ
8 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ।
ਹਾਂਜੀ ਹਾਂ
ਤੇ ਬਾਕੀ ਸੂ ਸਵਾ ਦੇ ਵਿੱਚ ਆ, 5 ਕੁ ਦਿਨਾਂ ਦੀ ਚਲੋ ਸੂਈ ਆ, ਸੂ ਸਵਾ ਦੇ ਵਿੱਚ ਆਈ ਆ।
ਹਾਂ
ਕਾਰੀ ਜੀ ਵੱਛੀ ਆ, ਵੈਸੇ ਮੈਂ ਬਾਹਲੀ ਰਾਜੀ ਨਹੀਂ ਕਹੂੰਗਾ ਵੀ ਹੈ ਵੀ ਛੋਟੀ ਆ, ਚਲੋ ਮੀਡੀਅਮ ਜੀ ਹਾਈਟ ਆ।
ਹਾਂਜੀ ਹਾਂਜੀ
ਤੇ ਬਾਕੀ ਥਾਣ ਭਾਂਡਾ ਬਹੁਤ ਸੋਹਣਾ, ਵਖਾਲਾ ਵਖੂਲਾ ਹੈਗਾ। ਤੇ 8 ਕਿਲੋ ਵੀਰ ਦੱਸ ਰਿਹਾ ਦੁੱਧ।
ਹਾਂਜੀ, ਆਹ ਵੇਖੋ ਫਿਰ। ਹਾਂਜੀ
ਸੋ ਕੋਈ ਵੀਰ ਆਵੇ ਆਪਦੀ ਚੋ ਕੇ ਤਸੱਲੀ ਕਰ ਲੇ 8 ਕਿਲੋ ਤੇ, ਠੀਕ ਆ।
ਹਾਂਜੀ ਹਾਂਜੀ
ਆਨਲਾਈਨ ਕੋਈ ਵੀਰ ਸੌਦਾ ਕਰਦਾ, ਵੀਡੀਓ ਕਾਲ ਤੇ ਕੋਈ ਚਵਾ ਕੇ ਤਸੱਲੀ ਕਰ ਲੇ।
ਹਾਂਜੀ, ਵੀਡੀਓ ਕਾਲ ਤੇ ਚਵਾਲੇ ਜੀ, ਕੋਈ ਗੱਲ ਨਹੀਂ ਗੀ। ਹਾਂਜੀ ਹਾਂਜੀ, ਸਿੰਘ ਜੇ ਗਾੜੇ ਸਿੰਘ ਹੈਗੇ ਜੇ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ, ਸਿੰਗ ਹੈਗੇ ਆ ਬਿਲਕੁਲ ਠਾਹ ਨੂੰ ਥੋੜੇ ਜਿਹੇ।
ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਨਹੀਂ ਉਹੋ ਜਿਹੀ ਨਹੀਂ ਕੋਈ ਗੱਲ, ਭਾਵੇਂ ਇਦਾਂ ਹੀ ਵੇਖੋ ਹੱਥ ਹੁੱਥ ਫੇਰੀ ਜਾਓ ਕਰਮਾਂ ਵਾਲੀ ਨੂੰ, ਠੰਡੀ ਸਲੱਗ ਪੂਰੀ ਆ।
ਤੇ ਹੂੰ ਹੂੰ, ਠੀਕ ਹੈ।
ਕੋਈ ਤੁਹਾਨੂੰ ਪਤਾ ਘਰ ਦੀ ਮੰਨ ਲਓ ਇਹ ਕਰਮਾਂ ਵਾਲੀ ਘਰ ਦੀ ਫਰਿੱਜ ਆ, ਠੀਕ ਹੈ ਨਾ?
ਹਾਂ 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 ਹਾਂ,
ਜਿੰਨੀ ਵਾਰੀ ਮੰਨ ਲਓ ਇਹ ਗੱਲ ਹੈਗੀ ਆ ਵੀ ਰੇਟ ਵੀ ਸੰਧੂ ਸਾਹਿਬ ਜਾਇਜ਼ ਜਿਹਾ ਹੀ ਆ।
ਕੀ ਮੁੱਲ ਕਰਦੇ ਆ?
ਮੁੱਲ ਤੇ ਚਲੋ ਭਾਵੇਂ 30 ਵੀ ਕਰ ਲਈਏ, ਭਾਵੇਂ 25 ਵੀ, ਮੰਨ ਲਓ 23,000 ਦੀ ਦੇ ਦਈਏ ਵੱਛੀ, ਦੁੱਧ 10 ਕਿਲੋ ਪਾਈ ਜਾਊਗੀ ਜੇ।
ਹੂੰ, ਹੋਰ ਜਾਇਜ਼ ਕਰ ਦਈਏ, ਜਾਇਜ਼ ਕਰ ਦਈਏ।
ਜਾਇਜ਼ ਤੁਸੀਂ ਦੱਸ ਦਿਓ ਜੋ ਆਂਦੇ ਜੇ, ਫਿਰ ਵੇਖ ਲਓ।
ਆਹ ਮੈਂ ਤਾਂ ਨਾ ਦੇ ਦਈਏ 16 17 ਦੀ ਦੇ ਦਈਏ।
ਨਹੀਂ 16 17 ਦੀ ਨਾ, 16 17 ਦੁੱਧ 8 ਕਿਲੋ ਹੈਗਾ ਜੇ, ਇੰਨੇ ਦੀ ਨਹੀਂ, ਇੰਨੀ ਦੀ ਤੇ ਪਈ ਵੀ ਨਹੀਂ ਆਪਾਂ ਨੂੰ।
ਹੈਂ, ਆਹੋ। ਹੂੰ ਹੂੰ ਹੂੰ, ਕਰ ਦੋ ਮਾਨਤਨ ਕਰ ਦੋ ਫਿਰ, ਦੱਸੋ।
ਹਾਂਜੀ ਚਲੋ 22 ਦੀ ਦੇ ਦਈਏ।
ਹੂੰ, ਚਲੋ ਜੀ, 22,000 ਦੀ, ਠੀਕ ਆ ਜੀ, ਓਕੇ।
ਹਾਂਜੀ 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 ਹਾਂਜੀ।
ਅਗਲੀ ਆ ਗਈ ਆਪਣੇ ਕੋਲ ਆ ਗਾਂ।
ਹਾਂਜੀ।
ਠੀਕ ਆ, ਇਹਦੀ ਡਿਟੇਲ ਕੀ ਆ ਬਾਈ, ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਮੰਨ ਲਓ ਵੀ ਆਪਾਂ ਨੂੰ ਤਾਂ ਘਰ ਵਾਲਿਆਂ ਕਿਹਾ ਵੀ ਦੂਜਾ ਸੂਆ ਸੂਈ ਆ। ਬਾਕੀ ਕੋਈ ਵੀਰ ਭਾਵੇਂ ਤੀਜੇ ਲਾ ਲੇ, ਕੋਈ ਆਪਦੀ ਪਰਖ ਕਰ ਲੇ, ਆਪਾਂ ਨੂੰ ਨਹੀਂ ਇਸ ਗੱਲ ਨਾਲ ਕਿ ਨਹੀਂ, ਆਪਦੀ ਸਮਝ ਵੀ ਵਰਤ ਲੇ ਵੀ ਆਪਣੇ ਕਹਿਣ ਤੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਅੱਜ ਵੀਰ ਜੀ ਹੋ ਗਏ ਮੇਰੇ ਹਿਸਾਬ ਨਾਲ 12-13 ਦਿਨ।
ਹਾਂ,
ਦੁੱਧ ਇਹਦੇ ਥੱਲੇ ਵੀਰ ਜੀ ਹੁਣ 14-15 ਲੀਟਰ ਤਿਆਰ ਹੋਊਗਾ।
ਠੀਕ ਆ ਜੀ।
ਹਾਂਜੀ, ਮੰਨ ਲਓ ਵੀ ਗੜਵੀਆਂ ਮਾਰ ਲੇ ਜੋ ਮਰਜੀ, ਚਵਾ ਬਹੁਤ ਸੋਹਣਾ ਹੋਊ ਕਰਮਾਂ ਵਾਲੀ ਨੂੰ ਲੱਗਾ ਐ ਪੂਰਾ ਵਧੀਆ ਚਵਾ ਵਾ।
ਠੀਕ ਆ। ਠੀਕ ਆ। 14-15 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਭਾਵੇਂ ਇਦਾਂ ਹੀ ਵੱਛਾ ਵਾ ਜੀ, ਇਹਦੇ ਮਗਰ ਵੀ ਵੱਛਾ।
ਬੱਚਾ ਕੀ ਇਹਦੇ ਮਗਰ? ਬੱਚਾ
ਅੱਜ ਵੱਛੇ ਤੁਹਾਨੂੰ ਪਤਾ ਵਾ ਅੱਜ ਮੇਲ।
ਬੱਚਾ ਮਗਰ। ਲਓ ਜੀ, ਮਗਰ ਬੱਚਾ।
ਹਾਂਜੀ
ਸੂਆ ਤੀਜਾ ਦੱਸਿਆ।
ਹਾਂਜੀ, ਤੀਜਾ ਮੰਨ ਲਓ ਲਾਲੇ ਕੋਈ ਆਪਣੇ ਲੋਕ ਕੋਈ ਦੂਜਾ ਉਹਨਾਂ ਦਾ ਹੈ, ਦੂਜੇ ਸੂਈ ਸਾਡੀ ਘਰ ਦੀ ਵਹਿੜ ਆ।
ਠੀਕ। ਕਿੰਨਾ ਦੁੱਧ? 14 ਕਿਲੋ।
ਹਾਂਜੀ ਹਾਂਜੀ, 14 ਕਿਲੋ ਦੁੱਧ ਪੱਕਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਚਵਾ ਚੂ ਬਹੁਤ।
ਸੋ ਦੋਸਤੋ 14 ਕਿਲੋ ਧਾਰਾਂ ਜਿਹੜੀਆਂ ਦੇ ਥੱਲੇ ਹੁਣ ਮੌਜੂਦ ਆ। 15-14 ਦਿਨਾਂ ਦੀ ਸਾਰੀ ਸੂਈ ਆ। ਬੱਚਾ ਵੱਛਾ ਮੇਲ ਕਾਫ, ਤੀਜਾ ਸੂਆ ਸੂਈ ਆ ਤੇ 14 ਕੁ ਕਿਲੋ ਦੁੱਧ।
ਹਾਂਜੀ,
ਸੋ ਥਣ ਥੁਣਾ ਤੁਸੀਂ ਵੇਖੋ। ਆ ਲਓ ਜੀ।
ਚਵਾ ਸੀਲ ਸਲੱਗ ਬਹੁਤ ਆ ਜੀ। ਹਾਂਜੀ, ਭਾਵੇਂ ਇਦਾਂ ਹੀ ਮੰਨ ਲਓ ਬਹਿ ਜਾਓ ਕਰਮਾਂ ਵਾਲੀ ਥੱਲੇ। ਆਹ ਵੇਖੋ, ਪੂਰੇ ਮਗਰਲੇ ਨਾਲ ਮਗਰਲੇ ਚੋਏ ਜਾਂਦੇ ਥਣ। ਮੰਨ ਲਓ ਜੇ ਆਖੇ ਤਾਂ ਮੰਨ ਲਓ ਇਹ ਅਗਰ ਮਾੜਾ ਜਿਹਾ ਭਰਾ ਕੇ ਵਿਖਾ ਦਈਏ।
ਹਾਂ ਹਾਂ ਹਾਂ,
ਆ ਵਿਖਾਈ ਮਾੜਾ ਨਿੱਕਿਆ ਇੱਧਰ ਦੀ ਉਹ ਦੋਵੇਂ ਗਾੜ ਲਿਆ।
ਆ ਲੈ।
ਚੱਲ ਮਗਰਲਿਆਂ ਦੇ ਵਿਖਾ ਦੇ।
ਠੀਕ ਆ ਜੀ।
ਹਾਂਜੀ, ਪੋਲੀ ਪੂਰੀ ਆ ਜੀ।
ਠੀਕ ਆ, ਠੀਕ ਆ। ਤੇ ਝੰਡੇ ਵੀਰੇ ਦਾ ਲੈਣ ਦੇਣ ਫਿਰ?
ਹਾਂਜੀ ਹਾਂਜੀ ਵੀਰ ਜੀ, ਇਹ ਲੈਣ ਦੇਣ ਵੈੜ ਦੇ ਦਈਏ 45,000 ਦੀ।
45 ਦੀ।
ਹਾਂਜੀ, ਮੁੱਲ ਨਾ ਆਪਾਂ ਇਹਦਾ ਕਰੀਏ ਬਾਹਲਾ, 45,000 ਦੀ ਦੇ ਦਈਏ ਵੈੜ। ਬਾਕੀ ਵੈੜ ਚੰਗੀ ਜੇ, ਵੈੜ ਤੇ 50,000 ਦੀ ਵੀ ਹੈਗੀ ਆ।
ਹਾਂ
ਹਾਂਜੀ, ਪਰ ਆਪਾਂ ਨੂੰ ਚਲੋ ਜਾਇਜ਼ ਦਿੱਤੀ ਕਹੇ ਵੀਰ ਨੇ ਤੇ ਆਪਾਂ ਵੀ ਕੋਈ ਜਾਇਜ਼ ਲੈ ਜਾਊਗਾ ਕਿ ਤੁਹਾਨੂੰ ਪਤਾ ਦੂਰ ਨੇੜੇ ਮਾਲ ਜਾਂਦਾ ਵਾ। ਤੇ ਫਿਰ ਆਹ ਬੱਚਾ ਬੱਛਾ ਜੇ ਮਗਰ।
ਹਾਂ, ਬੱਚਾ ਕਿੱਥੇ ਦਾ?
ਹਾਂਜੀ
ਲਓ ਜੀ, ਇਹ ਬੱਚਾ ਦੋਸਤੋ ਇਸ ਬੈਟ ਦੇ ਥੱਲੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਬੱਚਾ ਹੈ ਮੇਲ ਕਾਫ। ਤੇ ਆ ਜਾਓ। ਠੀਕ ਆ, ਅਗਲੀ ਵੈੜ ਆ ਜਿਹੜੀ ਆ ਗਈ ਆਪਣੇ ਕੋਲ ਵੱਡੀ, ਇਹ ਗੱਭਣ ਆ ਗਈ।
ਇਹ ਵੀਰ ਜੀ ਗੱਭਣ ਆ ਵੈੜ। ਹਾਂਜੀ ਹਾਂਜੀ, ਤੇ ਇਹ ਆਪਾਂ ਨਾ ਫਾਰਮ ਚੋਂ ਲਈ ਆ ਵੀਰ ਜੀ ਵੈੜ ਇਹ।
ਠੀਕ ਆ। ਹੂੰ ਹੂੰ
ਤੇ ਬਾਕੀ ਇਹ ਵੀ ਥੋੜੀ ਜਿਹੀ ਲਿੱਸੀ, ਉਹਨਾਂ ਵਿਚਾਰਿਆਂ ਦਾ ਨਾ ਚਾਰ ਚੂਰ ਹੋ ਗਿਆ ਖਰਾਬ।
ਹੂੰ ਹੂੰ
ਠੀਕ ਹੈ ਜੀ, ਤੇ ਉਹਦਾ ਕਰਕੇ ਨਾ ਵੈੜ ਰਹੀ ਥੋੜੀ ਜਿਹੀ ਲਿੱਸੀ।
ਹੂੰ
ਤੇ ਬਾਕੀ ਕੋਈ ਵੀਰ ਮੰਨ ਲਓ ਵੀ ਕਈ ਵਾਰੀ ਤੁਹਾਨੂੰ ਪਤਾ ਜਦੋਂ ਡੰਗਰ ਲਿੱਸਾ ਹੋਵੇ ਫਿਰ ਅਗਲਾ ਇਹਨੂੰ ਕਰ ਲਾ ਖਿੱਚ ਲਾ।
ਹਾਂ ਹਾਂ ਹਾਂ, ਸੂਆ ਤੀਜਾ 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 ਸੁੰਦੀ ਹੈ
ਹਾਂਜੀ, ਬਾਕੀ ਲੰਮੀ ਤੋਰ ਲੰਮੀ ਤੋਰ ਤੋਰ ਤਾਰ ਉਤਰਾ ਇਹ ਗੱਲ ਹੈਗੀ, ਜਿਹੜੇ ਹਿਸਾਬ ਨਾਲ ਉਹਨੇ ਸਾਨੂੰ ਸੂਆ ਦੱਸਿਆ ਨਾ ਮੰਨ ਲਓ ਵੀ ਉਹਦੇ ਹਿਸਾਬ ਨਾਲ ਤੁਹਾਨੂੰ ਪਤਾ ਤੋਰ ਤਾਰ ਸੰਧੂ ਸਾਹਿਬ ਬਹੁਤ ਕਰਮਾਂ ਵਾਲੀ ਸੋਹਣੀ।
ਆ।
ਬਾਕੀ ਕੱਦ ਵਜਨ ਵੇਖੋ ਵੈੜ ਨੂੰ ਲੱਗਾ।
ਹਾਂ ਵੀ ਫੁੱਲ ਵੱਡੀ ਆ।
ਹਾਂਜੀ, ਫੁੱਲ ਵੱਡੀ ਆ।
ਲਓ ਦੋਸਤੋ, ਫਾਰਮ ਵਾਲੀ ਬੈੜ ਆ, ਜਿੱਦਾਂ ਆਪਾਂ ਨਾਰਮਲ ਇੱਕ ਸ਼ੈੱਡਾਂ ਦੇ ਵਿੱਚ ਦੇਖਦੇ ਆ।
ਹਾਂਜੀ ਹਾਂਜੀ, ਲੈ ਜਾ ਗਾਂ, ਲੰਮੀ ਲੈ ਜਾ।
ਵੱਡੀ ਕੱਦ ਕਾਠ ਦੀ ਆ, ਫੁੱਲ ਵੱਡੀ।
ਹਾਂਜੀ
ਠੀਕ ਆ ਜੀ। ਸੋ ਬਖਾਲਾ ਬਖੂਲਾ ਬਿਲਕੁਲ ਤਿਆਰ ਕਰੀ ਜਾਂਦੀ ਆ।
ਹਾਂਜੀ।
ਤੇ ਥਣ ਭਾਂਡਾ ਸੋਹਣਾ ਬਣਾਊਗੀ, ਬਾਕੀ ਦਿਨ ਹਜੇ ਲੈ ਜਾਊਗੀ ਵਾਹਵਾ।
ਹਾਂਜੀ।
ਕਿਉਂਕਿ ਉਮੀਦ ਕਰਾਂਗੇ ਵੀ ਚੰਗੀ ਬਣੂਗੀ ਥੱਲਿਓ।
ਬਾਕੀ
ਹਾਂ ਲਓ।
ਬਾਕੀ ਸੰਧੂ ਸਾਹਿਬ ਉਹਨਾਂ ਨੇ ਚਲੋ ਇਹ ਆ ਵੀ ਆਪਾਂ ਨੂੰ ਉਹਨਾਂ ਹੈ ਵੀ ਅਸੀਂ 32 ਲੀਟਰ ਚੋਇਆ ਵਾ ਇਹਦੇ ਥੱਲਿਓ।
ਹਾਂ ਹਾਂ।
ਠੀਕ ਆ ਜੀ। ਮੰਨ ਲਓ ਵੀ ਗਰੰਟੀ ਨਾਲ ਉਹਨਾਂ ਨੇ ਆਪਾਂ ਨੂੰ ਕਿਹਾ ਵਾ ਵੀ ਮੰਨ ਲਓ ਤੀਜੇ ਸੂਏ ਵੈੜ ਨੇ ਸੂਣਾ ਵਾ। ਠੀਕ ਆ ਜੀ। ਬਾਕੀ ਪੱਖ ਵੀ ਸਾਰੇ ਸੰਧੂ ਸਾਹਿਬ ਵੈੜਾਂ ਵਾਲੇ ਹੀ ਆ, ਕੋਈ ਗਾਂ ਵਾਲੇ ਨਹੀਂ। ਮੰਨ ਲਓ ਕਿਤੇ ਕੋਈ ਤੋਰ ਤਾਰ ਵੇਖੋ ਭੱਜੀ ਫਿਰਦੀ ਪੂਰੀ ਲੰਮੀ ਤੋਰ ਦੇ। ਤੇ ਇਹ ਤਾਂ ਤੁਹਾਨੂੰ ਪਤਾ ਹੁਣ ਠੰਡ ਠੁੰਡ ਬੜੀ ਆ, ਉਸ ਕਰਕੇ ਮਾਲ ਨਾ ਨਵਾਇਆ ਧਵਾਇਆ ਤੁਹਾਨੂੰ ਪਤਾ ਘੱਟ ਹੀ ਗਿਆ।
ਹੂੰ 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 ਨਹੀਂ, ਪੂਰੀ ਵੱਡੀ ਆ ਵੈੜ।
ਹਾਂਜੀ, ਪੂਰੀ ਮੈਂ ਤੇ ਇਹੋ ਗੱਲ ਹਾਂਜੀ, ਪੂਰੀ ਵਧੀਆ ਜੀ।
ਚੰਗੀ ਆ, ਫੁੱਲ ਵੱਡੇ। ਕੱਦ ਕਾਠ ਦੀ ਆ, ਵਜਨ ਮਟਾ ਵੀ ਪੂਰਾ। ਵਜਨ ਲੋਡ ਵੀ ਪੂਰਾ।
ਇਦਾਂ ਨਹੀਂ ਕਿ ਫੇਰ ਦੇ ਪੁੱਤ ਹੱਥ ਫੇਰ ਦੇ।
ਲਓ ਵੀ।
ਹਾਂ।
ਸੋ ਦੋਸਤੋ ਨਸਲ ਬਰੀਡ ਦੇ ਵਿੱਚ ਆ ਪੂਰੀ, HF breed ਦੇ ਵਿੱਚ ਵੈੜ ਆ।
ਛੱਡ ਦੇ, ਹਾਂ, ਤੇ ਬਾਕੀ ਮੈਂ ਤੇ ਇਹੋ ਗੱਲ ਆਂਦਾ ਸੰਧੂ ਸਾਹਿਬ, ਜੇ ਲੈ ਜੇ ਨਾ ਕਿਤੇ 10 ਦਿਨ ਤੇ ਵੈੜ ਦੇ ਆਪਾਂ ਤੇ ਚਲੋ ਕਰਮਾਂ ਵਾਲੀ ਦੇ ਥੱਲਿਓਂ ਫੱਟੇ ਲਵਾਵਾਂਗੇ। ਇਹ ਨਹੀਂ ਵੀ ਨਹੀਂ ਥੱਲਿਓਂ ਥੱਬੇ ਕਰਮਾਂ ਵਾਲੀ ਵਲੂਗੀ। ਤੇ ਬਾਕੀ ਸਾਰੇ ਪੱਖ ਮੰਨ ਲਓ ਵੀ ਬਹੁਤ ਵਧੀਆ, ਅੰਗ ਪੈਰ ਜਾਤ ਬਰੀਡ ਬੜੀ ਆ। ਭਾਵੇਂ ਮੰਨ ਲਓ ਇਦਾਂ ਹੀ ਆ ਵੇਖੋ ਕਿਹੜਾ ਪਿੱਠ ਪੂੜਾ ਵੇਖੋ ਮਈਆਂ ਵਾਲਾ ਮਗਰੋਂ ਕਰਮਾਂ ਵਾਲੀ ਦੇ।
ਠੀਕ ਆ ਜੀ।
ਹਾਂਜੀ।
ਅੱਛਾ ਝੰਡੇ ਵੀਰ, ਇਹਦਾ ਫਿਰ ਕੀ ਮੁੱਲ ਹੈਗਾ?
ਵੀਰ ਜੀ ਮੁੱਲ ਤੇ ਤੁਹਾਨੂੰ ਪਤਾ ਕੋਈ ਆਪਾਂ 70 75 ਨਾ ਹੀ ਕਰੀਏ, ਵੈੜ ਤੇ ਹੈਗੀ ਆ।
ਅੱਛਾ।
70 ਮੰਨ ਲਓ 75 ਵੀ ਬਾਹਰ ਹੀ ਹੈਗੀ ਆ।
ਹਾਂ।
ਬਾਕੀ ਆਪਾਂ ਹਾਂ ਨਾ ਵੈੜ ਦੇ ਦਈਏ 62,000 ਦੀ। ਠੀਕ ਹੈ ਜੀ। ਕੋਈ ਵੀਰ ਭਰਾ ਨੇ ਚਲੋ ਜਿੰਨੇ ਸਾਹਮਣੇ ਅੱਜ ਦਾ ਮੁੱਲ, ਅੱਜ ਆਪਾਂ ਨੂੰ 62,000 ਦੀ ਵੈੜ ਦੇ ਦਈਏ। ਬਾਕੀ ਉਤਨਾ ਵੇਖੋ ਕੱਦ ਵਜਨ ਵੇਖੋ ਸੰਧੂ ਸਾਹਿਬ।
ਨਹੀਂ, ਦੱਸ ਹੀ ਦਿੱਤਾ ਜੀ।
ਠੀਕ ਹੈ ਨਾ ਗੱਲ?
ਫੁੱਲ ਵੱਡੀ ਆ, ਫਾਰਮ ਵਾਲੀ ਵੈੜ ਆ।
ਹਾਂਜੀ, ਫਾਰਮ ਵਾਲੀ ਵੈੜ ਆ।
ਜਿੱਡੀ ਆਪਾਂ ਨਾਰਮਲ ਵੱਡੀ ਦੇਖਦੇ ਆ।
ਤੇ ਬਾਕੀ ਕੋਈ ਚਲੋ ਸੇਵਾ ਕਰ ਲੇ, ਭਾਵੇਂ ਆਪਣੇ ਨੂੰ 35 36 ਵੀ ਚੋਲੇ, ਆਪਾਂ ਨੂੰ ਉਹਨਾਂ ਨੇ ਇੰਨੀ ਗੱਲ ਕਹੀ, ਆਪਾਂ ਗਾਂਹ ਹੁਣ ਅਗਲੇ ਦੀ ਆ ਮੰਨ ਲਓ ਸੇਵਾ। ਜੇ ਕੋਈ ਇਹਦੇ ਮੰਨ ਲਓ ਖੁਰਲੀ ਚੋਂ ਨਾ ਮੁੱਕਣ ਉਹਦੇ ਭਾਵੇਂ ਤੁਹਾਨੂੰ ਪਤਾ ਜਿੰਨਾ ਮਰਜ਼ੀ ਚੋਲੇ ਤੇ ਭਾਵੇਂ ਚਲੋ ਅਗਲਾ 10 ਕਿਲੋ ਚੋਲੇ, ਆਪਣੀ ਉਹ ਗੱਲ ਦੀ ਨਹੀਂ ਕੋਈ ਗਰੰਟੀ। ਠੀਕ ਹੈ ਜੀ।
ਬਿਲਕੁਲ ਜੀ।
ਤੇ ਬਾਕੀ ਆਪਾਂ ਹਾਂ ਚਲੋ ਕਰਮਾਂ ਵਾਲੀ ਜੇ ਆਪਣੇ ਕੋ ਅੱਜ ਦਾ ਮੁੱਲ ਸੰਧੂ ਸਾਹਿਬ ਜੇ ਆਪਾਂ 10 ਦਿਨ ਸਾਂਭੀ ਫਿਰ ਕੋਈ ਮੁੱਲ ਹੋਰ ਹੋਊਗਾ। ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਬਿਲਕੁਲ। ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਵੀਰ ਝੰਡਾ ਸਿੰਘ ਦੇ ਕੋਲ। ਇੱਕ ਇਹ ਵੈੜ ਹੀ ਗੱਭਣ ਸੀ, ਬਾਕੀ ਓਵਰਆਲ ਪਸ਼ੂ ਸਾਰੇ ਸੂਏ ਸਵਾਏ ਆ। ਤੇ ਵੈੜ ਵੀ ਚੰਗੀ ਆ, ਵੱਡੀ ਆ ਵੈੜ, ਕੋਈ ਵੀਰ ਛੋਟੀ ਮੰਨ ਕੇ ਨਾ ਸੌਦਾ ਕਰੇ, ਫੁੱਲ ਵੱਡੀ ਆ। ਫਾਰਮ ਵਾਲੀ ਵੈੜ ਆਪਾਂ ਤਾਂ ਹੀ ਕਹਿਤਾ ਵੀ ਜਿਹੜੀਆਂ ਨਾਰਮਲ ਆਪਾਂ ਫਾਰਮਾਂ ਦੇ ਉੱਪਰ ਵੈੜਾਂ ਦੇਖਦੇ ਆ। ਤੇ ਬਾਕੀ ਹਜੇ ਦਿਨ ਲੈ ਜੂਗੀ ਕਰਮਾਂ ਵਾਲੀ, 10 ਦਿਨ ਤੋਂ 10 ਦਿਨ ਜਾਂ 10 ਦਿਨ ਤੋਂ ਪਲੱਸ ਲੈ ਜੂਗੀ ਹਜੇ ਸਮਾਂ।
ਤੇ ਤੁਪਾ ਵਿਖਾ ਦਈਏ ਸੰਧੂ ਸਾਹਿਬ?
ਹਾਂ, ਰਹਿਣ ਦੋ, ਕੋਈ ਗੱਲ ਨਹੀਂ ਜੀ। ਸੋ ਜਿਹੜਾ ਕੋਈ ਖਰੀਦਦਾਰ ਵੀਰ ਖਰੀਦੂਗਾ, ਕੋਈ ਨਹੀਂ, ਆਪੇ ਤਿੱਪ ਕੇ ਤਸੱਲੀ ਕਰ ਲੂਗਾ।
ਹਾਂਜੀ।
ਤੇ ਇੱਧਰ ਜਿਹੜੀਆਂ ਮੱਝਾਂ ਸੀ ਦੋਸਤੋ ਦਿਖਾਈਆਂ ਤੁਹਾਨੂੰ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ।
ਵਿਖਾ ਦੇ ਮੜ ਜੀ।
ਤੇ ਘਰੇ ਆਣ ਕੇ ਆਪਦੀ ਪਰਖ ਕਰੋ ਜਿਹੜੀ ਦੋਸਤੋ, ਤਸੱਲੀ ਕਰੋ, ਆਪਾਂ ਹਰ ਵਾਰ ਕਹਿੰਦੇ ਆ। ਠੀਕ ਹੈ ਜੀ। ਆਨਲਾਈਨ ਸੌਦੇ ਤੋਂ ਕਿਤੇ ਚੰਗਾ ਵੀ ਆਣ ਕੇ ਕੋਈ ਆਪਦੀ ਵੀਰ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ।
ਠੀਕ ਆ ਜੀ। ਆਪਦੀ ਜ਼ਿੰਮੇਵਾਰੀ, ਆਪਦੀ ਰਿਸਪੌਂਸਿਬਿਲਿਟੀ ਦੇ ਪਸ਼ੂ ਲੈ ਕੇ ਜਾਇਆ ਕਰੋ।
ਬਾਅਦ ਵਿੱਚ ਕਿਸੇ ਨੂੰ ਜਿਹੜਾ ਮੰਦਾ ਚੰਗਾ ਨਾ ਕਿਹਾ ਜਾਵੇ।
ਤਸੱਲੀ ਕਰਿਆ ਕਰੋ ਵੀਰ ਜੀ। ਸੰਧੂ ਸਾਹਿਬ, ਆਪਾਂ ਇਹੋ ਹਰ ਕਿਸੇ ਵੀਰ ਨੂੰ ਆਨੇ ਵੀ ਆਪਣੀ ਅਸੀਂ ਤਸੱਲੀ ਫੁੱਲ ਕੀਤੀ ਹੁੰਦੀ। ਅਸੀਂ ਰਾਤ ਮੈਂ ਲਈ ਤੇ ਸਾਡੇ ਰਾਤ ਨਾ ਸੂਤਰ ਨਾ ਆਈ।
ਹਾਂ ਹਾਂ
ਅਸੀਂ ਰਾਤੀ 1000 ਦਾ ਤੇਲ ਫੂਕਿਆ ਤੇ ਰਾਤ ਨਾ ਨਾਲ ਦੰਦਾ ਵੀ ਚਲੋ ਕੋਈ ਨਹੀਂ ਆ। ਮੈਂ ਕਿਹਾ ਨਹੀਂ, ਆਪਾਂ ਸਵੇਰੇ ਤਸੱਲੀ ਕਰਨੀ ਆ।
ਹਾਂ
ਠੀਕ ਹੈ ਨਾ ਗੱਲ? ਇਹ ਨਾ ਵੀ ਮੁੜ ਕੇ ਅਗਲੇ ਨੂੰ ਕੋਈ ਲਾਮਾ ਨਹੀਂ ਆ। ਇੱਥੇ ਵੀਰ ਜੀ ਆਪਣੀ ਤਸੱਲੀ ਕਰਿਆ ਕਰੋ, ਦੋ ਡੰਗ ਆਓ। ਜਿਹੜਾ ਵੀਰ ਭਰਾ ਨਹੀਂ ਨਾ ਮੰਨ ਲਓ ਰਾਤ ਨੂੰ ਆਉਣ ਵਾਲਾ, ਰਾਤ ਨੂੰ ਚੋਵੇ, ਸਵੇਰੇ ਆਪਣੇ ਕੋਲ ਰਵੇ, ਕੋਈ ਗੱਲ ਨਹੀਂ, ਭੈਣ ਭਰਾ ਵਾਂਗੂ ਆਮ ਹੀ ਭੈਣ ਭਰਾ ਆਉਂਦੇ ਆ।
ਹੂੰ ਹੂੰ ਹੂੰ
ਆਪਣੀ ਤਸੱਲੀ ਦੋ ਡੰਗ ਐਂ ਤਸੱਲੀ ਕਰਕੇ, ਸੰਗਣ ਦੀ ਵੀਰ ਜੀ ਕੋਈ ਲੋੜ ਨਹੀਂ, ਤੁਸੀਂ ਪੈਸੇ ਦੇਣੇ ਆ।
ਆਹ
ਕੰਡੇ ਤੇ ਕੰਡਾ ਵੀ ਆਪਣੇ ਕੋਲ ਆ, ਕੰਡੇ ਤੇ ਵੀ ਚੜਾਓ, ਗੜਵੀਆਂ ਵੀ ਮਾਰੋ।
ਹੂੰ
ਆਪਾਂ ਇਹ ਨਹੀਂ ਆਂਦੇ ਆਪਾਂ ਅਗਲੇ ਤੋਂ ਪੈਸੇ ਲੈਣੇ ਆ। ਆਪਣੀ ਜਿਵੇਂ ਵੀ ਮੇਰੇ ਵੀਰ ਤਸੱਲੀ ਕਰਿਆ ਕਰੋ, ਬਾਅਦ ਚ ਉਹਨਾਂ ਵੀ ਆਖਿਆ ਕਰੋ ਜੀ ਉਹ ਆ ਜੇ ਉਹ ਆ, ਕਿਉਂ ਇਹ ਤੁਹਾਨੂੰ ਪਤਾ ਵਾ ਵੀ ਇਹ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਹੂੰ ਬਿਲਕੁਲ ਜੀ ਬਿਲਕੁਲ।
ਠੀਕ ਆ, ਦੁਕਾਨਦਾਰੀ ਆ ਸੰਧੂ ਸਾਹਿਬ ਆਪਣੀ। ਹਾਂਜੀ ਹਾਂਜੀ, ਤਸੱਲੀ ਕਰਿਆ ਕਰੋ।
ਠੀਕ ਹੈ ਜੀ।
ਹਾਂਜੀ, ਨੰਬਰ ਹੈਗਾ ਜੀ 98724 39717, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਪਿੰਡ ਕੈਰੋਂ, ਪੰਜਾਬ।
ਤੇ ਨੰਬਰ ਬੋਲ ਦਈਏ ਆਪਣੇ। ਠੀਕ ਹੈ ਜੀ, ਠੀਕ ਆ,
ਹਾਂਜੀ, ਤੇ ਦੂਜਾ ਨੰਬਰ ਹੈਗਾ ਜੀ 86990 00 70025।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ, ਦੋਵੇਂ ਨੰਬਰ ਆਪਾਂ ਬਿਲਕੁਲ ਹਰ ਵਾਰ ਦੀ ਤਰ੍ਹਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਕਾਲ ਕਰਨੀ ਹੁੰਦੀ ਆ, ਓਨਰ ਦੇ ਨਾਲ ਗੱਲਬਾਤ ਕਰ ਲਿਓ ਪੂਰੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਕੁਰਸੀਆਂ ਫੜ, ਕੁਰਸੀਆਂ ਫੜ ਜਾਂ ਫੜ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।